ਅੱਜ ਸਕਾਟ ਨਾਲ ਕੇਰਾ ਕੇਰਦਿਆਂ ਬਹੁਤ ਚੰਗਾ ਲੱਗਾ। ਚੰਗਾ ਕਿਉਂ ਲੱਗਾ, ਆਓ ਤੁਹਾਨੂੰ ਦੱਸਦੇ ਹਾਂ। ਸਕਾਟ, ਫੋਰਡ ਤੇ ਮੈਸੀ, ਇਹਨਾਂ ਤਿੰਨਾਂ ਟਰੈਕਟਰਾਂ ਦੀ ਲਿਫਟ ਮੰਨੀ ਆ, ਕਿਉਂਕਿ ਜਿੱਥੇ ਮਸ਼ੀਨ ਨੂੰ ਬੰਨ੍ਹਤਾ, ਨਾ ਇੰਚ ਹੇਠਾਂ ਨਾ ਤਾਂਹ। ਇਹਨਾਂ ਨੂੰ ਤਾਂ ਭਾਵੇਂ ਬੱਚਾ ਕੇਰਾ ਕੇਰ ਲੇ, ਇੰਨੀ ਸ਼ੁੱਧ ਲਿਫਟ ਆ। ਇਹਨਾਂ ਟਰੈਕਟਰਾਂ ਦੀ ਲਿਫਟ ਦੀ ਰੀਸ ਅੱਜ ਤੱਕ ਕੋਈ ਟਰੈਕਟਰ ਨਹੀਂ ਕਰ ਸਕਿਆ, ਨਹੀਂ ਇਹਨਾਂ ਦੀ ਕੋਈ ਰੀਸ ਕਰ ਪਾਏਗਾ, ਕਿਉਂਕਿ ਇਹਨਾਂ ਦੀ ਇੰਨੀ ਚੰਗੀ ਲਿਫਟ ਆ ਵੀ ਇਸ ਦਾ ਕੋਈ ਮੁੱਲ ਨਹੀਂ। ਇਹ ਸਭ ਤੋਂ ਵੱਡਾ ਸੈਂਸਰ, ਹੁਣ ਤਾਂ ਸੈਂਸਰ ਨਵੇਂ ਟਰੈਕਟਰਾਂ 'ਚ ਆਉਂਦੇ ਨੇ, ਸਭ ਤੋਂ ਵੱਡਾ ਸੈਂਸਰ 85 84 'ਚ ਹੀ ਲਾਤਾ ਸੀ। ਤੇ ਇਸ ਕਰਕੇ ਕੇਰਾ ਕੇਰਦਿਆਂ ਬੜਾ ਚੰਗਾ ਲੱਗਾ ਦੋਸਤੋ। ਇਹਨਾਂ ਦੇ ਗੁਣ ਆਪਣੇ ਬਜ਼ੁਰਗ ਹੀ ਜਾਣਦੇ ਨੇ। ਤੇ ਇਹਨਾਂ ਟਰੈਕਟਰਾਂ ਤੇ ਹੀ ਕਮਾਈਆਂ ਕਰਕੇ ਅੱਜ ਆਪਾਂ ਅਮਰੀਕਾ, ਕੈਨੇਡਾ ਵਰਗੀਆਂ ਧਰਤੀਆਂ ਤੇ ਜਾ ਕੇ ਕਮਾਈ ਕੀਤੀ ਆ ਤੇ ਆਪਾਂ ਨੂੰ ਜਵਾਨ ਕੀਤਾ।